ਮੈਂ ਤਾਂ ਮੋਟੀ ਜਿਹੀ ਗੱਲ ਕਹਿਣਾ ਲੋਕਾਂ ਨੂੰ ਕਿ ਕੰਪੈਰੀਜ਼ਨ ਕਰ ਲਓ, ਕੰਪੈਰੀਜ਼ਨ ਕਰ ਲਓ। ਜੇ ਤੁਹਾਨੂੰ ਜਿਹਦਾ ਵੀ ਪਲੜਾ ਭਾਰੀ ਦਿਸਦਾ ਉਹਨੂੰ ਵੋਟ ਪਾ ਦਿਓ। ਜੇ ਜੇਲ੍ਹ ਵਾਲੇ ਪਾਸੇ ਆਉਣਾ ਤੇ ਮੇਰੇ ਨਾਲ ਉਸ ਪਾਸੇ ਵੀ ਆ ਜਾਣ। ਇਹਨਾਂ ਨੂੰ ਤਾਂ ਫੁੱਲ ਦੀ ਨਹੀਂ ਲੱਗੀ, ਸਾਨੂੰ ਤਾਂ ਅਗਲੇ ਨੇ ਚੀਰ ਦਿੱਤਾ, ਸਾਡੇ ਟੱਬਰ ਚੀਰ ਦਿੱਤੇ। ਮੇਰੇ ਤੋਂ ਮੇਰਾ ਛੋਟਾ ਭਰਾ ਸੀਗਾ, ਮੇਰੇ ਤੇ ਇੱਕੀ ਸਾਲ 'ਚ ਐਨ ਐਸ ਏ ਲੱਗੀ, ਉਹ 'ਤੇ ਸਤਾਰਾਂ ਸਾਲ ਦੀ ਉਮਰ 'ਚ ਲੱਗੀ। ਹਾਂਜੀ, ਹੁਣ ਅਸੀਂ ਤਾਂ ਕਦੀ ਕਿਸੇ ਕੋਲ ਗੱਲ ਕੀਤੀ ਨਹੀਂ। ਜੇ ਦੋ ਹਜ਼ਾਰ ਸੱਤ 'ਚ ਮੈਂ ਪਹਿਲੀ ਇਲੈਕਸ਼ਨ ਲੜਿਆ, ਮੈਂ ਤਾਂ ਕਦੀ ਇਸ ਆਧਾਰ 'ਤੇ ਵੋਟ ਮੰਗੀ ਨਹੀਂ। ਇੱਥੇ ਵੱਡੀਆਂ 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 ਗੱਲਾਂ ਕਰਕੇ, ਹਾਂਜੀ, ਤੁਸੀਂ ਆਤਮ ਸਮਰਪਣ ਵੀ ਕਰਦੇ ਜੀ ਅਤੇ ਸ਼ਸਤਰ ਸੁੱਟ ਕੇ ਕਰਦੇ ਜੀ, ਹਾਂਜੀ, ਗੁਰੂ ਦੀ ਹਜ਼ੂਰੀ 'ਚ, ਅਤੇ ਫਿਰ ਕਹਿੰਦੇ ਜੀ ਕਿ ਅਸੀਂ ਬਹਾਦਰ ਬੜੇ ਹਾਂ। ਪੰਥ ਦੀ ਮਰਯਾਦਾ ਕੀ ਹੈ? ਜੇ ਤੁਸੀਂ ਕੋਈ ਗੱਲ ਕੀਤੀ ਹੈ, ਸੰਗਤ ਵਿੱਚ ਕੀਤੀ ਹੈ, ਕਮਿਟਮੈਂਟ ਕੀਤੀ ਹੈ, ਅਤੇ ਜੇ ਤੁਹਾਨੂੰ ਇਹ ਜਾਪਦਾ ਕਿ ਨਹੀਂ ਆਹ ਆਹ ਰਸਤਾ ਗਲਤ ਹੈ, ਮੈਂ ਹੁਣ ਆਹ ਚੁਣਨਾ ਹੈ, ਤਾਂ ਸੰਗਤ ਕੋਲੋਂ ਮਾ ਮਾਫੀ ਤਾਂ ਮੰਗੋਗੇ ਨਾ ਕਿ ਯਾਰ ਜਿਹੜੀਆਂ ਮੈਂ ਗੱਲਾਂ ਕਰਦਾ ਰਿਹਾ ਮੈਂ ਗਲਤ ਕੀਤੀਆਂ, ਮੈਥੋਂ ਗਲਤੀ ਹੋ ਗਈ, ਮੈਂ ਮਾਫੀ ਮੰਗਦਾ ਹਾਂ, ਹਾਂਜੀ, ਅਤੇ ਮੈਂ ਹੁਣ ਇਸ ਰਸਤੇ 'ਤੇ ਚੱਲਣਾ ਚਾਹੁੰਦਾ। ਪੁਰਾਣੀ ਗੱਲਾਂ ਦੀ ਮਾਫੀ ਮੰਗਣੀ ਪਊਗੀ ਨਾ।
ਲੋਕ ਸਭਾ ਖਡੂਰ ਸਾਹਿਬ ਹਲਕਾ ਦੇ ਜਿਹੜੀ ਆ ਚੋਣ ਜਿਹੜੀ ਆ ਇਸ ਸਿਖਰਾਂ ਤੇ ਆ ਔਰ ਹਰ ਇੱਕ ਪਾਰਟੀ ਜਿਹੜਾ ਵਾ ਆਪੋ ਆਪਣਾ ਜ਼ੋਰ ਜਿਹੜਾ ਵਾ ਉਹ ਲਗਾ ਰਹੀ ਆ ਔਰ ਵੱਧ ਤੋਂ ਵੱਧ ਜਿਹੜੇ ਕੈਂਡੀਡੇਟ ਆ ਉਹ ਵੀ ਮਿਹਨਤ ਜਿਹੜੀ ਉਹ ਕਰਨ ਦਾ, ਸਖਤ ਮਿਹਨਤ ਕਰਨ ਦਾ ਆ ਅਤੇ ਉਹ ਜਿਹੜਾ ਰਿਜ਼ਲਟ ਆ ਜਿਹੜਾ ਵਾ ਚਾਰ ਤਰੀਕ ਨੂੰ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਔਰ ਸਾਡੇ ਨਾਲ ਇਸ ਵੇਲੇ ਵਿਰਸਾ ਸਿੰਘ ਜੀ ਵਲਟੋਹਾ ਜੀ, ਅਕਾਲੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਔਰ ਕੈਂਡੀਡੇਟ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਰ ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦਾ ਸਰ ਜਿਹੜਾ ਚੋਣ ਪ੍ਰਚਾਰ ਜਿਹੜਾ ਆਪਣਾ ਇਸ ਵੇਲੇ ਚੱਲ ਰਿਹਾ?
ਦੇਖੋ, ਚੋਣ ਪ੍ਰਚਾਰ ਵਧੀਆ ਚੱਲ ਰਿਹਾ ਹੈ ਕਿਉਂਕਿ ਪਾਰਟੀ ਹੈ, ਪਾਰਟੀ ਦਾ ਇੱਕ ਆਪਣਾ ਕਾਡਰ ਹੈ। ਹਰ ਹਲਕੇ ਦੇ ਵਿੱਚ ਪਿੰਡ ਪਿੰਡ ਜਿਹੜੇ ਅਕਾਲੀ ਵਰਕਰ ਬੈਠੇ ਨੇ, ਉਹਨਾਂ ਦੇ ਇੰਚਾਰਜ ਬੈਠੇ ਨੇ, ਉਹਨਾਂ ਨੂੰ ਚਲਾਉਣ ਵਾਲੇ, ਉਹਨਾਂ ਨੂੰ ਸਰਗਰਮ ਕਰਨ ਵਾਲੇ ਸਾਰੇ ਬੈਠੇ ਨੇ। ਔਰ ਜਿੱਥੇ ਵੀ ਕਿਤੇ ਮੈਨੂੰ ਸੱਦਦੇ ਹੈ ਜਾਂ ਜਿੱਥੇ ਮੈਂ ਮਹਿਸੂਸ ਕਰਦਾ, ਮੈਂ ਉੱਥੇ ਪਹੁੰਚਦਾ ਵੀ ਹਾਂ। ਬਾਕੀ ਅੱਜ ਮੇਰਾ ਬੇਟਾ ਵੀ, ਮੇਰੀ ਮਿਸਿਸ ਵੀ ਜਿਹੜੇ ਆ ਵੱਖ ਵੱਖ ਹਲਕਿਆਂ ਦੇ ਵਿੱਚ ਜਿਹੜੇ ਪ੍ਰੋਗਰਾਮ ਨੇ, ਕਿਉਂਕਿ ਅੱਜ ਜਿਹੜੇ ਮੇਰੇ ਪ੍ਰੋਗਰਾਮ ਸੀ ਉਹ ਉੱਥੇ ਮੇਰੇ ਮਿਸਿਸ ਜਿਹੜੇ ਨੇ, ਮੇਰੇ ਧਰਮ ਪਤਨੀ ਉਹ ਗਏ ਨੇ, ਕਿਉਂਕਿ ਮੈਂ ਪੱਟੀ ਹਲਕਾ ਜਿਹੜਾ ਆ ਉਸ ਪਾਸੇ ਇਹ ਜਿਹੜੇ ਹਾਲਾਤ ਬਣੇ ਸੀ ਉਸ ਪਾਸੇ ਸਾਰੀ ਤਵੱਜੋ ਦੇ ਰਿਹਾ। ਅਤੇ ਬਾਕੀ ਤੁਸੀਂ ਵੀ ਮੇਰੇ ਹਲਕੇ ਦੇ ਹੀ ਜੇ, ਮੇਰੇ ਹੀ ਵੋਟਰ ਜੇ, ਹਾਂਜੀ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਜੇ, ਅਤੇ ਰਹਿੰਦੇ ਵੀ ਆਹ ਮਾਈਕ ਜਿਹਾ ਫੜ ਕੇ ਸਾਰੇ ਲੋਕਾਂ ਦੀ ਜੇ, ਅਤੇ ਤੁਹਾਨੂੰ ਜ਼ਿਆਦਾ ਪਤਾ ਵੀ ਇਲੈਕਸ਼ਨ ਕਿਸ ਤਰ੍ਹਾਂ ਦੀ ਹੈ। ਅਤੇ ਮੈਂ ਤਾਂ ਮੋਟੀ ਜਿਹੀ ਗੱਲ ਕਹਿਣਾ ਲੋਕਾਂ ਨੂੰ ਕਿ ਕੰਪੈਰੀਜ਼ਨ ਕਰ ਲਓ, ਕੰਪੈਰੀਜ਼ਨ ਕਰ ਲਓ, ਜੇ ਤੁਹਾਨੂੰ ਜਿਹਦਾ ਵੀ ਪਲੜਾ ਭਾਰੀ ਦਿਖਦਾ ਉਹਨੂੰ ਵੋਟ ਪਾ ਦਿਓ। ਮੈਂ ਇੱਕ ਉਦਾਹਰਨ ਦਊਂਗਾ। ਮੈਂ ਪਰਸੋਂ ਕਪੂਰਥਲੇ ਸੀ ਤੇ ਮੈਨੂੰ ਬਾਰ ਐਸੋਸੀਏਸ਼ਨ ਵਾਲਿਆਂ ਸੱਦਿਆ, ਤੇ ਮੈਂ ਹੈਰਾਨ ਸੀਗਾ ਕਿ ਲਗਭਗ ਬਾਰ ਐਸੋਸੀਏਸ਼ਨ ਦੇ ਜਿੰਨੇ ਮੈਂਬਰ ਸੀਗੇ, ਐਡਵੋਕੇਟ ਸੀ, ਉਹ ਸਾਰੇ ਆਏ, ਸੀਨੀਅਰ ਵੀ, ਜੂਨੀਅਰ ਵੀ, ਸਾਰੇ। ਮੈਂ ਉੱਥੇ ਗੱਲ ਇੱਥੋਂ ਸਟਾਰਟ ਕੀਤੀ ਕਿ ਚੋਣਾਂ ਦੇ ਵਿੱਚ ਆਪਾਂ ਨੁਮਾਇੰਦਾ ਚੁਣਦੇ ਹਾਂ, ਜਿਹਨੇ ਜਾ ਕੇ ਸਾਡਾ ਪੱਖ ਰੱਖਣਾ ਹੈ। ਮੈਂ ਕਿਹਾ ਕਈ ਵਾਰਾਂ ਤੁਹਾਡੇ ਕੋਲੇ ਜਾਂ ਕਿਸੇ ਵਕੀਲ ਕੋਲੇ ਕੇਸ ਅਜਿਹਾ ਆਉਂਦਾ ਜਿਹੜਾ ਸਮਝਦੇ ਆ ਕਿ ਜਿੱਤਿਆ ਹੀ ਪਿਆ ਹੈ, ਹਾਂਜੀ, ਤੇ ਮੈਂ ਕਿਹਾ ਜੱਜ ਦੇ ਸਾਹਮਣੇ ਜਾ ਕੇ ਜਿਹੜਾ ਵਕੀਲ ਹੈ ਉਹਦੀ ਪ੍ਰੈਜੈਂਟੇਸ਼ਨ ਮਾੜੀ ਹੋ ਜਾਂਦੀ ਹੈ ਜਾਂ ਪੇਸ਼ਕਾਰੀ ਮਾੜੀ ਹੋ ਜਾਂਦੀ ਹੈ, ਉਹ ਬਾਅਦ ਦਲੀਲ ਕੇਸ ਨਹੀਂ ਪੇਸ਼ ਕਰ ਸਕਿਆ ਤੇ ਜਿੱਤਿਆ ਹੋਇਆ ਕੇਸ ਵੀ ਹਾਰ ਜਾਂਦਾ ਹੈ। ਤੇ ਕਈ ਵਾਰ ਕੇਸ ਕਮਜ਼ੋਰ ਹੁੰਦਾ ਹੈ ਤੇ ਪਤਾ ਨਹੀਂ ਹੁੰਦਾ ਕਿੱਧਰ ਨੂੰ ਚੱਲ ਜੇ, ਤੇ ਵਕੀਲ ਜਿਹੜਾ ਹੈ ਆਪਦੀ ਪ੍ਰੈਜੈਂਟੇਸ਼ਨ ਜਾਂ ਆਪਦੀ ਬਹਿਸ ਜਾਂ ਆਰਗੂਮੈਂਟ ਇਸ ਤਰੀਕੇ ਨਾਲ ਕਰਦਾ ਹੈ ਕਿ ਉਹ ਜਿਹੜਾ ਕੇਸ ਕਮਜ਼ੋਰ ਹੁੰਦਾ ਉਹ ਵੀ ਜਿੱਤ ਜਾਂਦਾ ਹੈ। ਇਸੇ ਤਰ੍ਹਾਂ ਹੀ ਜਿਹੜੀ ਪਾਰਲੀਮੈਂਟ ਹੈ ਉੱਥੇ ਵੀ ਜਾ ਕੇ ਜਿਹੜਾ ਇੱਥੋਂ ਦਾ ਰਿਪਰੈਜ਼ੈਂਟ ਆ ਉਹਨੇ ਵਕਾਲਤ ਕਰਨੀ ਹੈ, ਉਹਨੇ ਆਪਦੇ ਲੋਕਾਂ ਦੀ ਗੱਲ ਕਰਨੀ ਹੈ। ਤੇ ਜੇ ਤੇ ਚੰਗਾ ਭੇਜ ਦਿਓਗੇ ਫਿਰ ਤੇ ਜਾ ਕੇ ਠੋਕ ਕੇ ਬਾਤ ਦਲੀਲ ਗੱਲ ਕਰੂਗਾ ਤੇ ਕੰਧਾਂ ਖੜਕਾਊਗਾ, ਤੇ ਜੇ ਉੱਥੇ ਉਹੋ ਜਿਹਾ ਚੱਲ ਜੂਗਾ ਤੇ ਸੁੱਚੇ ਮੂੰਹ ਵਾਪਸ ਆ ਜੂਗਾ ਤੇ ਬਾਅਦ ਚ ਕਰ ਤੁਸਾਂ ਵੀ ਕੁਛ ਨਹੀਂ ਲੈਣਾ ਹੁੰਦਾ। ਇਸ ਕਰਕੇ ਆ ਮੈਂ ਤਾਂ ਕਹਿੰਦਾ ਕਿ ਕਿਸੇ ਵੀ ਪੱਖ ਤੋਂ, ਜੀਵਨ ਦੇ ਪੱਖ ਤੋਂ, ਅੱਜ ਕੱਲ੍ਹ ਹੋਰ ਗੱਲਾਂ ਚੱਲਦੀਆਂ ਜੀ, ਫਲਾਣਾ ਜੇਲ੍ਹ 'ਚ ਜੀ, ਫਲਾਣਾ ਉਹ ਜੀ, ਜੇ ਜੇਲ੍ਹ ਵਾਲੇ ਪਾਸੇ ਆਉਣਾ ਤਾਂ ਮੇਰੇ ਨਾਲ ਉਸ ਪਾਸੇ ਵੀ ਆ ਜਾਣਾ। ਇਹਨਾਂ ਨੂੰ ਤਾਂ ਫੁੱਲ ਦੀ ਨਹੀਂ ਲੱਗੀ, ਸਾਨੂੰ ਤਾਂ ਅਗਲੇ ਨੇ ਚੀਰ ਦਿੱਤਾ, ਸਾਡੇ ਟੱਬਰ ਚੀਰ ਦਿੱਤੇ। ਮੇਰੇ ਤੋਂ ਮੇਰਾ ਛੋਟਾ ਭਰਾ ਸੀਗਾ, ਮੇਰੇ 'ਤੇ ਇੱਕੀ ਸਾਲ 'ਚ ਐਨ ਐਸ ਏ ਲੱਗੀ, ਉੱਤੇ ਸਤਾਰਾਂ ਸਾਲ ਦੀ ਉਮਰ 'ਚ ਲੱਗੀ। ਹਾਂਜੀ, ਹੁਣ ਅਸੀਂ ਤਾਂ ਕਦੀ ਕਿਸੇ ਕੋਲ ਗੱਲ ਕੀਤੀ ਨਹੀਂ। ਜੇ ਦੋ ਹਜ਼ਾਰ ਸੱਤ 'ਚ ਮੈਂ ਪਹਿਲੀ ਇਲੈਕਸ਼ਨ ਲੜਿਆ, ਮੈਂ ਤਾਂ ਕਦੀ ਇਸ ਆਧਾਰ 'ਤੇ ਵੋਟ ਮੰਗੀ ਨਹੀਂ। ਤੇ ਨਾ ਮੈਂ ਭਾਵੇਂ ਠੀਕ ਹੈ ਕਿ ਅਸੀਂ ਮਿੱਥ ਕੇ ਚੱਲਦੇ ਸੀ, ਜ਼ਿੰਦਗੀ 'ਚ ਕੁਛ ਵੀ ਬਣ ਸਕਦਾ ਹੈ, ਪਰ ਇਹ ਨਹੀਂ ਸੀ ਕਿਹਾ ਕਿ ਸਿਰ ਦੇਣ ਦੀ ਲੋੜ ਪਈ ਸਿਰ ਵੀ ਦਊਂਗਾ। ਪੁਲਿਸ ਨੇ ਫੜਨ ਦੀ ਕੋਸ਼ਿਸ਼ ਕੀਤੀ ਤੇ ਅੱਗੋਂ ਸਿੱਧਾ ਵੱਜੂਗਾ, ਜੇ ਚਾਰ ਮਰ ਜਾਣਗੇ ਤਾਂ ਕਿਹੜੀ ਮੱਸਿਆ ਲੱਗਣੋਂ ਹਟ ਜੂਗੀ। ਕਿਹੜਾ ਸੰਵਿਧਾਨ ਸਾਨੂੰ ਕਾਲੇ ਕੁੱਤੇ ਨੇ ਵੱਢਿਆ, ਹਾਂਜੀ, ਹਲਕੇ ਕੁੱਤੇ ਨੇ ਵੱਢਿਆ ਆ ਕਿ ਸੰਵਿਧਾਨ ਨੂੰ ਮੰਨੀਏ। ਚੋਣ ਪ੍ਰਣਾਲੀ ਅਸੀਂ ਰੱਦ ਕਰਦੇ ਹਾਂ, ਮੈਂ ਉਹ ਨਹੀਂ ਗਾ।
ਮੈਂ ਉਹ ਨਹੀਂ ਗਾ। ਇੱਥੇ ਵੱਡੀਆਂ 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 ਗੱਲਾਂ ਕਰਕੇ, ਹਾਂਜੀ, ਤੁਸੀਂ ਆਤਮ ਸਮਰਪਣ ਵੀ ਕਰਦੇ ਜੀ ਅਤੇ ਸ਼ਸਤਰ ਸੁੱਟ ਕੇ ਕਰਦੇ ਜੀ, ਹਾਂਜੀ, ਗੁਰੂ ਦੀ ਹਜ਼ੂਰੀ 'ਚ, ਅਤੇ ਫਿਰ ਕਹਿੰਦੇ ਜੇ ਕਿ ਅਸੀਂ ਬਹਾਦਰ ਬੜੇ ਹਾਂ।
ਪੰਥਕ ਕਹਿੰਦੇ ਅਸੀਂ ਪੰਥਕ ਹਾਂ, ਪੰਥਕ ਦੇ ਨਾਂ 'ਤੇ ਵੋਟ ਜਿਹੜੀ ਅਸੀਂ ਲਵਾਂਗੇ ਔਰ ਕਾਮਯਾਬ ਹੋਵਾਂਗੇ।
ਮੈਂ ਉਹੀ ਲੱਗਾ ਨਾ ਗੱਲ ਕਰਨ, ਪੰਥ ਦੀ ਮਰਜ਼ਾਦਾ ਕੀ ਹੈ? ਜੇ ਤੁਸੀਂ ਕੋਈ ਗੱਲ ਕੀਤੀ ਹੈ, ਸੰਗਤ ਵਿੱਚ ਕੀਤੀ ਹੈ, ਕਮਿਟਮੈਂਟ ਕੀਤੀ ਹੈ, ਅਤੇ ਜੇ ਤੁਹਾਨੂੰ ਇਹ ਜਾਪਦਾ ਕਿ ਨਹੀਂ ਆਹ ਆਹ ਰਸਤਾ ਗਲਤ ਹੈ, ਮੈਂ ਹੁਣ ਆਹ ਚੁਣਨਾ ਹੈ, ਤਾਂ ਸੰਗਤ ਕੋਲੋਂ ਮਾ ਮਾਫੀ ਤਾਂ ਮੰਗੋਗੇ ਨਾ ਕਿ ਯਾਰ ਜਿਹੜੀਆਂ ਮੈਂ ਗੱਲਾਂ ਕਰਦਾ ਰਿਹਾ ਮੈਂ ਗਲਤ ਕੀਤੀਆਂ ਹੈ, ਮੈਥੋਂ ਗਲਤੀ ਹੋ ਗਈ ਹੈ, ਮੈਂ ਮਾਫੀ ਮੰਗਦਾ ਹਾਂ, ਹਾਂਜੀ, ਅਤੇ ਮੈਂ ਹੁਣ ਇਸ ਰਸਤੇ 'ਤੇ ਚੱਲਣਾ ਚਾਹੁੰਦਾ। ਪੁਰਾਣੀ ਗੱਲਾਂ ਦੀ ਮਾਫੀ ਮੰਗਣੀ ਪਊਗੀ ਨਾ, ਅਤੇ ਮਾਫੀ ਕਿਸੇ ਨੇ ਮੰਗੀ ਹੈ? ਉਹ ਤਾਂ ਗੱਲਾਂ ਉੱਥੇ ਦੀਆਂ ਉੱਥੇ ਰਹਿ ਗਈਆਂ। ਤੇ ਐਂ ਤਿੰਨ ਸੌ ਅੱਸੀ ਡਿਗਰੀ 'ਤੇ ਘੁੰਮ ਕੇ ਆਪਾਂ ਆਣ ਕੇ ਹੋਰ ਹੀ ਤਰ੍ਹਾਂ ਦੇ ਹੋ ਗਏ। ਇਹਦੇ ਪਿੱਛੇ ਕੀ ਸਾਜ਼ਿਸ਼ ਹੈ? ਕੌਣ ਆ? ਕਿਹੜੀਆਂ ਸ਼ਕਤੀਆਂ ਨੇ ਜਿਹੜੀਆਂ ਸਿੱਖਾਂ 'ਚ ਵੰਡੀਆਂ ਪਾਉਣਾ ਚਾਹੁੰਦੀਆਂ ਨੇ, ਜਿਹੜੀਆਂ ਪੰਥ 'ਚ ਵੰਡੀਆਂ ਪਾਉਣਾ ਚਾਹੁੰਦੀਆਂ ਨੇ, ਜਿਹੜੇ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ, ਜਿਹੜੇ ਪੰਜਾਬ ਦੀ ਰਾਜਨੀਤੀ ਨੂੰ ਆਪਣੇ ਹਥਿਆਉਣਾ ਚਾਹੁੰਦੀਆਂ ਨੇ? ਇੱਕੋ ਹੀ ਹੈ, ਜਿਹੜੇ ਸ਼ਿਵ ਸੈਨਾ ਵੀ ਖਾ ਗਏ ਆ, ਹੋਰ ਪਾਰਟੀਆਂ ਨੂੰ ਵੀ ਖਾ ਗਏ ਆ, ਉਹ ਪੰਜਾਬ ਦੀਆਂ ਖੇਤਰੀ ਪਾਰਟੀ ਨੂੰ ਵੀ ਖਾਣਾ ਚਾਹੁੰਦੇ ਆ। ਸਾਜ਼ਿਸ਼ਾਂ ਕਰਨਗੇ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨਹੀਂ ਗਿਆ। ਅਸੀਂ ਅਸੀਂ ਮਤਲਬ ਪੰਥਕ ਦੀ ਗੱਲ ਜਿਹੜੀ, ਮੇਰੇ ਮਿਸਿਸ ਨੂੰ ਕੱਲ੍ਹ ਕਿਸੇ ਨੇ ਸਵਾਲ ਕੀਤਾ, ਉਹ ਇੱਧਰ ਬਾਬੇ ਬਕਾਲੇ ਸੀਗਾ, ਕਿ ਚੈਨਲ ਨੇ ਸਵਾਲ ਕੀਤਾ ਜੀ ਕੀ ਤੁਸੀਂ ਮਹਿਸੂਸ ਕਰਦੇ ਜੇ ਵੀ ਵਿਰਸਾ ਵਲਟੋਹਾ ਪੰਥਕ ਪਿੜ ਤੋਂ? ਮੈਨੂੰ ਉਹਦੇ ਸਵਾਲ 'ਤੇ ਹੈਰਾਨੀ ਹੋਈ। ਹਾਂਜੀ, ਇਹ ਕਾਹਦਾ ਸਵਾਲ ਹੋਇਆ ਵੀ ਵਿਰਸਾ ਸਿੰਘ ਵਲਟੋਹਾ ਪੰਥਕ ਹੈ? ਮੇਰੀ ਮਿਸਿਸ ਨੇ ਕਿਹਾ ਵੀ ਮੈਨੂੰ ਤਾਂ ਚਾਲੀ ਸਾਲ ਵੇਂਹਦੇ ਨੂੰ ਹੋ ਗਏ ਆ, ਹਾਂਜੀ, ਅਤੇ ਜੇ ਤਾਂ ਉਹਦੇ ਤੋਂ ਕੋਈ ਵੱਡਾ ਪੰਥਕ ਹੈ ਤਾਂ ਲੈ ਆਓ। ਉਹ ਕੋਈ ਸਾਲ ਛੇ ਮਹੀਨੇ 'ਚ ਪੰਥਕ ਨਹੀਂ ਬਣਿਆ, ਉਹਨੂੰ ਚਾਲੀ ਸਾਲ ਹੋ ਗਏ। ਅਤੇ ਮੈਂ ਤਾਂ ਚਾਲੀਆਂ ਸਾਲਾਂ ਤੋਂ ਵੱਧ ਆ, ਉਹ ਤਾਂ ਚਲੋ ਚਾਲੀ ਸਾਲ ਕਿਹਾ ਕਿ ਮੈਂ ਤਾਂ ਮੈਂ ਤਾਂ ਮੈਂ ਤਾਂ ਉੱਨੀ ਸੌ ਪੰਝੱਤਰ ਦਾ ਜਿਹੜਾ ਆ ਅੰਮ੍ਰਿਤ ਛਕਿਆ ਆ, ਅਠੱਤਰ ਦਾ ਮੈਂ ਤੁਰਿਆ ਘਰੋਂ, ਦਸਵੀਂ 'ਚ ਪੜ੍ਹਦਾ ਸੀਗਾ, ਕਾਲਜ ਪੜ੍ਹਦਾ ਸੀਗਾ, ਧਰਮ ਯੁੱਧ ਮੋਰਚਾ ਲੱਗ ਗਿਆ ਚੁਰਾਸੀ 'ਚ, ਹਾਂਜੀ, ਫੜ ਕੇ ਅੰਦਰ ਸੁੱਟਤਾ, ਚੁਰਾਨਵੇਂ ਤੱਕ ਜੇਲ੍ਹਾਂ 'ਚ ਰਹੇ, ਐਨ ਐਸ ਏ ਕੱਟੀਆਂ। ਅੱਜ ਵੀ ਜੋ ਕਿਹਾ ਸੀਗਾ ਉਸੇ ਥਾਂ 'ਤੇ ਖੜੋਤੇ, ਉਹਦੇ ਤੋਂ ਕਦਮ ਗਾਂਹ ਭਾਵੇਂ ਵਧੇ ਹੋਈਏ, ਪਿਛਾਂਹ ਨਹੀਂ ਹਟੇ, ਪਿਛਾਂਹ ਨਹੀਂ ਹਟੇ।
ਇਹ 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 ਪੰਥਕ ਜਿਹਦੇ ਖਵਾਉਂਦਾ ਹੈ ਆਪਣੇ ਆਪ ਨੂੰ, ਇਹ ਆਪਾਂ ਨੂੰ ਕੁਝ ਫਰਕ ਪਾ ਸਕਦੇ ਆ ਵੋਟਾਂ ਦੇ ਵਿੱਚ, ਜਿਵੇਂ ਆਪਣਾ ਪ੍ਰਚਾਰ ਕਰਨ ਦਾ ਆ, ਵੋਟਾਂ ਇਹਨਾਂ ਲੋਕਾਂ ਨੂੰ ਗੁੰਮਰਾਹ ਵੀ ਕਰਨ ਦਾ ਆ।
ਉਹਨੇ ਚਲੋ ਜਦੋਂ ਅਗਲਾ ਬਚਣ ਤੋਂ ਹੀ ਭੱਜ ਗਿਆ, ਆਪਣੀ ਕੀਤੀ ਹੋਈ ਗੱਲ ਤੋਂ ਹੀ ਭੱਜ ਗਿਆ, ਤੇ ਫਿਰ ਤਾਂ ਅਗਲਾ ਕੋਸ਼ਿਸ਼ ਕਰੂਗਾ ਕਿ ਮੈਂ ਵੱਧ ਤੋਂ ਵੱਧ ਗੁੰਮਰਾਹ ਕਰਾਂ, ਧੋਖਾ ਕਰਾਂ, ਠੱਗੀ ਮਾਰਾਂ। ਇਹ ਵੀ ਠੱਗੀ ਹੈ। ਮੈਂ ਠੱਗੀ ਤੋਂ ਬਚਾਉਣਾ ਚਾਹੁੰਦਾ ਹੈ, ਪਰ ਠੱਗੀ ਤੇ ਸਾਡੇ ਵਾਲੇ ਕੋਈ ਨਾ ਕੋਈ ਤੇ ਟੇਟੇ ਚਾੜ੍ਹੀ ਜਾਂਦੇ ਆ ਨਾ। ਹੁਣ ਗੇਮ ਕੀ ਖੇਡੀ ਜਾਂਦੀ ਹੈ?
ਕਿ ਜੀ ਬਚਾ ਲਓ ਜੀ, ਪੰਥ ਬਚਾ ਲਓ, ਵੋਟਾਂ ਪਾ ਦਿਓ ਜੀ, ਜਿਤਾ ਦਿਓ ਜੀ, ਬਾਹਰ ਕਢਾ ਦਿਓ ਜੀ। ਜਿਹੜੇ ਤੀਹ ਤੀਹ ਚੌਂਤੀ ਚੌਂਤੀ ਸਾਲ ਵਾਲੇ ਬੈਠੇ, ਉਹਨਾਂ ਦਾ ਕੌਣ ਹੈ? ਗੁਰਦੀਪ ਸਿੰਘ ਖਹਿੜਾ ਚੌਂਤੀ ਸਾਲ, ਫਾਂਸੀ ਦੇ ਤਖਤੇ ਤੇ ਖੜੋਤਾ ਹੋਇਆ ਭਾਈ ਰਾਜੋਆਣਾ ਉਨੱਤੀ ਸਾਲ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਨੱਤੀ ਸਾਲ ਤੋਂ ਜਿਹੜਾ ਫਾਂਸੀ ਦੇ ਤਖਤੇ ਤੋਂ ਮੁੜਿਆ ਹੈ। ਉਨੱਤੀ ਸਾਲ ਤੋਂ ਭਾਈ ਗੁਰਮੀਤ ਸਿੰਘ ਇੰਜੀਨੀਅਰ, ਜਿਹੜਾ ਵਿਚਾਰਾ ਪਿਛਲੇ ਸਾਲ ਪੱਕੀ ਜ਼ਮਾਨਤ ਤੇ ਆਇਆ ਸੀਗਾ, ਨੌ ਮਹੀਨੇ ਬਾਹਰ ਰਿਹਾ ਤੇ ਆ ਤਿੰਨ ਮਹੀਨੇ ਪਹਿਲੋਂ ਦੀ ਪੱਕੀ ਜ਼ਮਾਨਤ ਰੱਦ ਕਰਕੇ ਉਹਨੂੰ ਫੇਰ ਜੇਲ੍ਹ ਭੇਜਤਾ। ਕਿਹਨੂੰ ਪਤਾ ਲੱਗਾ? ਅੱਗੇ ਆ ਜੋ ਭਾਈ ਜਗਤਾਰ ਸਿੰਘ ਹਵਾਰਾ ਅਠਾਈ ਸਾਲ, ਭਾਈ ਪਰਮਜੀਤ ਸਿੰਘ ਭਿਉਰਾ ਅਠਾਈ ਸਾਲ, ਭਾਈ ਜਗਤਾਰ ਸਿੰਘ ਤਾਰਾ ਪੰਜੀ ਸਾਲ, ਸੱਤ ਬੰਦੀ ਸਿੰਘ ਹੈ। ਹਾਂਜੀ, ਇੱਥੇ ਨਾ ਕਿਸੇ ਨੂੰ ਪੁੱਛ ਲਓ, ਮੈਂ ਤਾਂ ਕਈ ਨੂੰ ਪੁੱਛਦਾ, ਬੰਦਾ ਚਾਰ ਚਾਰ ਪੰਜ ਪੰਜ ਸੌ ਬੈਠਾ ਹੁੰਦਾ ਆ ਤੇ ਇਵੇਂ ਪਤਾ ਨਹੀਂ ਉਹ ਵੀ ਵਿਚਾਰੇ ਐ ਨਾ ਹੱਥ ਖੜਾ ਕਰ ਦਿੰਦੇ ਆ। ਜੇ ਸਾਨੂੰ ਬੰਦੀ ਸਿੰਘਾਂ ਦੇ ਨਾਮਾਂ ਦਾ ਹੀ ਨਹੀਂ ਪਤਾ ਤੇ ਵਾਰਸ ਉਹਨਾਂ ਦਾ ਕੌਣ ਬਣੂ ਯਾਰ?
ਤੁਹਾਡੀ ਸਰਕਾਰ ਰਹੀ ਆ, ਤੁਹਾਡਾ ਗੱਠ ਜੋੜ ਰਿਹਾ ਬੀਜੇਪੀ ਨਾਲ, ਇਹ ਸਵਾਲ ਜਿਹੜੇ ਸਰ ਉਦੋਂ ਕਿਉਂ ਨਹੀਂ ਮਸਲੇ ਹੱਲ ਹੋਏ? ਬੀਜੇਪੀ ਨਾਲ ਤੁਹਾਡੀ ਸਾਂਝ ਰਹੀ ਆ, ਸੈਂਟਰ ਵਿੱਚ ਵੀ ਰਹੀ ਆ, ਅਕਾਲੀ ਸਰਕਾਰ ਨੇ ਲੰਮਾ ਸਮਾਂ ਜਿਹੜਾ ਰਾਜ ਕੀਤਾ ਵਾ, ਇਹ ਉਦੋਂ ਆਪਾਂ ਕਿਉਂ ਨਹੀਂ ਇਹਨਾਂ ਦੀ ਜਿਹੜੀ ਹੈਲਪ ਕੀਤੀ?
ਦੇਖੋ, ਜਿਹੜੇ ਬੰਦੀ ਸਿੰਘ ਹੈ ਨਾ ਜੀ, ਇਹਨਾਂ ਦਾ Punjab ਸਰਕਾਰ ਨਾਲ ਕੋਈ ਸੰਬੰਧ ਨਹੀਂ। ਕੋਈ ਵੀ Punjab ਸਰਕਾਰ ਹੋਵੇ, ਉਹਨਾਂ ਨੂੰ ਰਿਹਾ ਨਹੀਂ ਕਰ ਸਕਦੇ। ਹਾਂ, Punjab ਦੇ ਵਿੱਚ ਜਿਹੜੇ ਬੈਠੇ ਹੈ ਉਹਨਾਂ ਨੂੰ ਫੈਸਿਲਿਟੇਟ ਕਰ ਸਕਦੇ ਆ, ਉਹਨਾਂ ਨੂੰ ਪੈਰੋਲ ਦੇ ਸਕਦੇ ਆ, ਉਹਨਾਂ ਨੂੰ ਹੋਰ ਸਹੂਲਤਾਂ ਦੇ ਸਕਦੇ ਆ, ਜੇ ਸਰਕਾਰ ਚਾਹਵੇ ਤਾਂ ਦਿੱਤੀਆਂ ਵੀ ਹੈ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਜਿੰਨਾ ਚਿਰ ਅਕਾਲੀ ਸਰਕਾਰ ਰਹੀ ਹੈ, ਹਸਪਤਾਲ ਹੀ ਰਿਹਾ ਉਹ। ਹਾਂਜੀ, ਔਰ ਇਹੋ ਜਿਹੀ ਬਣ ਗਿਆ, ਅੱਜ ਵੀ ਉਹ ਹਸਪਤਾਲ 'ਚ ਹੀ ਹੈ। ਭਾਈ ਗੁਰਦੀਪ ਸਿੰਘ ਖਹਿੜਾ ਦੀ ਪਰੋਲ ਸ਼ੁਰੂ ਕਰਵਾਈ, ਭਾਈ ਲਾਲ ਸਿੰਘ ਦੀ ਪਰੋਲ ਸ਼ੁਰੂ ਕਰਵਾਈ, ਅੱਜ ਉਹ ਬਾਹਰ ਨੇ, ਪੱਕੀ ਜ਼ਮਾਨਤਾਂ ਨੇ। ਭਾਈ ਦਇਆ ਸਿੰਘ ਲਾਹੌਰੀਆ, ਚੌਦਾਂ ਬੰਦੀ ਸਿੰਘਾਂ ਦਾ, ਉਦੋਂ ਚੌਦਾਂ ਸੀਗੇ, ਤੀਹ ਤੀਹ ਸਾਲ ਵਾਲੇ, ਇਕੱਤੀ ਇਕੱਤੀ ਸਾਲ ਵਾਲੇ ਪਾ ਕੇ, ਜਿਨ੍ਹਾਂ 'ਚ ਦਇਆ ਸਿੰਘ ਲਾਹੌਰੀਆ, ਲਾਲ ਸਿੰਘ, ਹਰਨੇਕ ਸਿੰਘ ਭੱਪ, ਇਹ ਸਾਰੇ ਸੀਗੇ, ਭਾਈ ਲਖਵਿੰਦਰ ਸਿੰਘ ਲੱਖਾ, ਭਾਈ ਸ਼ਮਸ਼ੇਰ ਸਿੰਘ, ਇਹ ਚੌਦਾਂ ਸੀਗੇ।
ਠੀਕ ਹੈ।
ਚੌਦਾਂ ਬਾਰੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਗੌਰਮੈਂਟ ਆਫ ਇੰਡੀਆ ਨੂੰ, ਸੈਂਟਰ ਸਰਕਾਰ ਨੂੰ ਤੇ ਵੱਖ-ਵੱਖ ਸੂਬੇ ਜਿੱਥੋਂ ਦੇ ਉਹ ਕੈਦੀ ਨੇ, ਚਾਹੇ ਉਹ ਰਾਜਸਥਾਨ ਦੇ ਸੀ, ਚਾਹੇ ਉਹ ਕਰਨਾਟਕਾ ਦੇ ਸੀ, ਚਾਹੇ ਦਿੱਲੀ ਦੇ ਸੀ, ਚਾਹੇ ਕੇਂਦਰ ਸਰਕਾਰ ਦੇ ਸੀ, ਸਾਰਿਆਂ ਨੂੰ ਚਿੱਠੀਆਂ ਲਿਖੀਆਂ।
ਜਿਵੇਂ ਤੁਹਾਡੀ ਸਰਕਾਰ ਉੱਪਰ ਬਣਦੀ ਆ ਅਤੇ ਤੁਸੀਂ ਫਿਰ ਜਿਹੜਾ ਇਹਨਾਂ ਦਾ ਜਿਹੜਾ ਵੀ ਪਰੋਲ ਦੀ ਜਾਂ ਕਿਸ ਤਰ੍ਹਾਂ ਦਾ ਇਹਨਾਂ ਦਾ ਅਗਾੜੀ ਤੁਹਾਡਾ ਚੱਲੇਗਾ?
ਨਹੀਂ, ਦੇਖੋ, ਅਸੀਂ ਤਾਂ ਕਿਸੇ ਸਰਕਾਰ ਦਾ ਹਿੱਸਾ ਨਹੀਂ, ਅਸੀਂ ਤਾਂ ਇਸ ਸਰਕਾਰ ਇਸੇ ਕਰਕੇ ਛੱਡ ਕੇ ਆਏ ਹਾਂ ਪਰ ਸਾਨੂੰ ਅਗਲੇ ਜਲੀਲ ਕਰਦੇ ਸੀ, ਸੁਣਦੇ ਹੀ ਨਹੀਂ ਸੀ, ਮੰਨਦੇ ਹੀ ਨਹੀਂ ਸੀ। ਸਾਡੇ ਨਾਲ ਸਾਡਾ ਕੋਈ ਮਾਣ ਸਤਿਕਾਰ ਹੁੰਦਾ ਤਾਂ ਕੌਣ ਛੱਡਦਾ ਆ? ਹਾਂਜੀ, ਉਹ ਤਾਂ ਸਾਡੀ ਕੀ, ਉਹ ਤਾਂ ਆਪਦਿਆਂ ਦੀ ਨਹੀਂ ਮੰਨਦੇ। ਹਾਂਜੀ, ਉਹ ਤਾਂ ਰਾਹੂ ਕੇਤੂ ਇਹੋ ਜਿਹੇ ਦੋਵੇਂ ਜਣੇ। ਨਹੀਂ ਮੰਨੀ ਕਰਕੇ ਹੀ, ਜੇ ਮੰਨੀ ਵੀ ਮੰਨੀ ਵੀ ਹੱਥ ਜੋੜ ਜੋੜ ਕੇ ਮਨਾਈ। ਦੋ ਹਜ਼ਾਰ ਉੱਨੀ ਦੇ ਵਿੱਚ ਸਾਢੇ ਪੰਜ ਸੌ ਸਾਲਾਂ 'ਤੇ ਨੋਟੀਫਿਕੇਸ਼ਨ ਜਾਰੀ ਕਰਵਾਇਆ, ਉਹ ਜਾਰੀ ਕਰਕੇ ਉਹ ਤੋਂ ਮੁੱਕਰ ਗਏ। ਕੀ ਕਰ ਲੋਗੇ ਜੀ? ਹਾਂਜੀ, ਇਸ ਕਰਕੇ ਉੱਥੇ ਝੋਲੀ ਵੀ ਅੱਡਾਂਗੇ, ਮਿੰਨਤ ਵੀ ਕਰਾਂਗੇ, ਦਲੀਲ ਵੀ ਦੇਵਾਂਗੇ, ਨਹੀਂ ਤਾਂ ਪਾਰਲੀਮੈਂਟ ਦੇ ਵਿੱਚ ਬੰਦੀ ਸਿੰਘਾਂ ਲਈ ਤੇ ਪੰਥ ਤੇ ਪੰਜਾਬ ਦੇ ਹੋਰ ਮਸਲਿਆਂ ਲਈ ਖੰਡਾ ਵੀ ਖੜਕਾਵਾਂਗੇ।
ਲਾਸਟ ਸਵਾਲ, ਜੋ ਕਿ ਆਦੇਸ਼ ਪ੍ਰਤਾਪ ਕੈਰੋਂ ਜੀ ਨੂੰ ਜਿਹੜਾ ਬਾਹਰ ਦਾ ਰਸਤਾ ਵਿਖਾਇਆ ਗਿਆ ਪੱਟੀ ਹਲਕੇ ਦੇ, ਜਿਵੇਂ ਜਿਹੜਾ ਨੈਗੇਟਿਵ ਚੱਲਦੇ ਸੀ, ਕੀ ਕਹਿਣਾ ਚਾਹੁੰਦੇ ਨੇ ਬਾਰੇ?
ਨਹੀਂ ਚਲੋ, ਮੈਂ ਤਾਂ ਉਹਦੇ ਬਾਰੇ ਕੀ ਕਹਿਣਾ ਜੀ, ਦੇਖੋ ਇਹ ਪਾਰਟੀ ਦਾ ਫੈਸਲਾ ਹੈ। ਪਾਰਟੀ ਫੈਸਲਾ ਕੋਈ ਮੇਰੇ ਕਹਿਣ 'ਤੇ ਤਾਂ ਲੈਂਦੀ ਨਹੀਂ, ਅਤੇ ਇਹ ਫੈਸਲਾ ਕੋਈ ਏਡਾ ਸੌਖਾ ਵੀ ਨਹੀਂ ਸੀ। ਸਰ ਸੁਖਬੀਰ ਸਿੰਘ ਬਾਦਲ ਵਾਸਤੇ ਆਪਦੇ ਭਣਵਈਏ ਬਾਰੇ ਜਿਹੜਾ ਸਮਾਜ ਦੇ ਵਿੱਚ ਬਹੁਤ ਅਹਿਮ ਰਿਸ਼ਤਾ ਹੁੰਦਾ ਆ, ਉਹਦੇ ਬਾਰੇ ਫੈਸਲਾ ਲੈਣਾ, ਇਹ ਉਹਨਾਂ ਨੇ ਪੇ ਪਾਰਟੀ ਦੇ ਵਡੇਰੇ ਹੱਥਾਂ ਨੂੰ ਹਿੱਤਾਂ ਨੂੰ ਮੁੱਖ ਰੱਖ ਕੇ ਲਿਆ। ਜਿਸ ਤਰ੍ਹਾਂ ਦੀਆਂ ਰਿਪੋਰਟਾਂ ਸੀ, ਜਿਸ ਤਰ੍ਹਾਂ ਦੇ ਹਾਲਾਤ ਸੀ, ਜਿਸ ਤਰ੍ਹਾਂ ਦੀ ਉਹਨਾਂ ਵੱਲੋਂ ਆਦੇਸ਼ ਪ੍ਰਤਾਪ ਸਿੰਘ ਹੋਰਾਂ ਵੱਲੋਂ ਖੇਡ ਖੇਡੀ ਜਾ ਰਹੀ ਸੀ, ਭਾਵੇਂ ਕਿ ਹਰੇਕ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਾਰਟੀ ਪ੍ਰਧਾਨ ਨੇ ਬੜੇ ਚਾਰੇ ਮਾਰੇ, ਤਰਲੇ ਵੀ ਕੱਢੇ, ਮਿੰਨਤਾਂ ਵੀ ਕੀਤੀਆਂ, ਪਰ ਨਹੀਂ ਮੰਨੇ। ਅਤੇ ਅਖੀਰ ਜਿਹੜਾ ਫਿਰ ਪਾਰਟੀ ਨੇ ਫੈਸਲਾ ਲੈ ਕੇ ਸਾਰਿਆਂ ਨੇ ਵਿਚਾਰ ਕਰਕੇ ਉਹਨਾਂ ਨੂੰ ਜਿਹੜਾ ਪਾਰਟੀ ਚੋਂ ਕੱਢਿਆ, ਕੋਈ ਸੌਖਿਆ ਨਹੀਂ ਕੱਢਿਆ, ਕੋਈ ਸ਼ੌਂਕੀਆ ਨਹੀਂ ਕੱਢਿਆ। ਬੜਾ ਦੇਖੋ, ਇਹੋ ਜਿਹੇ ਫੈਸਲੇ ਲੈਣੇ ਬੜਾ ਆਪਣੇ ਆਪ ਨੂੰ ਸਖਤ ਬਣਾਉਣਾ ਪੈਂਦਾ ਆ, ਦਿਲ 'ਤੇ ਪੱਥਰ ਰੱਖਣਾ ਪੈਂਦਾ ਆ। ਪਰ ਇੱਕ ਗੱਲ ਜਿਹੜੀ ਹੈ ਇਹਦੇ 'ਚ ਇਹ ਸਪਸ਼ਟ ਹੋ ਗਈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਰਿਸ਼ਤਿਆਂ ਤੋਂ ਵੱਧ ਕੇ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਤਰਜੀਹ ਦਿੱਤੀ ਹੈ। ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਉਹਨਾਂ 'ਤੇ ਗੱਲਾਂ ਸੱਜੇ ਦੀਆਂ ਖੱਬੇ ਦੀਆਂ ਕਰਦੇ ਸੀਗੇ, ਅੱਜ ਉਹਨਾਂ ਲੋਕਾਂ ਵਾਸਤੇ ਸਬਕ ਹੈ। ਔਰ ਮੇਰਾ ਖਿਆਲ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਇਤਿਹਾਸ ਸਿਰਜਿਆ ਸਰ ਸੁਖਬੀਰ ਸਿੰਘ ਬਾਦਲ ਨੇ ਕਿ ਮੇਰੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਆ, ਬਾਕੀ ਸਭ ਕੁਛ ਬਾਅਦ 'ਚ ਹੈ।
ਪੱਟੀ ਦੇ ਵਿੱਚ ਜਿਵੇਂ ਹੁਣ ਚੋਣਾਂ ਨੂੰ ਲੈ ਕੇ ਦਿਨ ਕਾਫੀ ਘੱਟ ਰਹਿ ਗਏ ਨੇ, ਤੇ ਕਿਸ ਤਰ੍ਹਾਂ ਦੀ ਉੱਧਰ ਦੀ ਕੰਪੇਨ ਜਿਹੜੀ ਉਹ ਚੱਲ ਰਹੀ ਹੈ?
ਨਹੀਂ, ਕੰਪੇਨ ਜਿਹੜੇ ਵਰਕਰ ਨੇ ਜੀ ਪਿੰਡ ਪਿੰਡ ਬੈਠੇ ਨੇ, ਇਹੋ ਜਿਹੀ ਗੱਲ ਕੋਈ ਨਹੀਂ ਕਿ ਭਾਵੇਂ ਉਹਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਹੋਰ ਪਾਸੇ ਤੋਰਨ ਦੀ ਕੋਸ਼ਿਸ਼ ਕੀਤੀ ਗਈ, ਗਲਤ ਪ੍ਰਚਾਰ ਕੀਤਾ ਗਿਆ, ਹਾਂਜੀ, ਜਿੱਥੇ ਮਰਜ਼ੀ ਪਾ ਦਿਓ, ਵਿਰਸਾ ਵਲਟੋਹੇ ਨੂੰ ਨਹੀਂ ਪਾਉਣੀ ਆ, ਪਰ ਫਿਰ ਵੀ ਵਰਕਰ ਖੜੋਤੇ ਆ। ਹਾਂਜੀ, ਅੱਜ ਵੀ ਨਾਲ ਨੇ, ਪਾਰਟੀ ਦੇ ਨਾਲ ਨੇ। ਹੁਣ ਲੱਗੇ ਆ ਸਵੇਰ ਤੋਂ ਹੀ ਸਰਗਰਮ ਕਰਨ ਤੇ ਉਹਨਾਂ ਨੂੰ ਵੀ ਇਕੱਠੇ ਹੋ ਕੇ ਧਾਤਾ ਕਰਕੇ ਹੁਣ ਪੈ ਜਾਓ ਹੁਣ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਉੱਧਰੋਂ ਪੱਟੀ 'ਚ?
ਰਿਸਪੌਂਸ ਜਿੱਤਾਂਗੇ ਜੀ, ਜਿੱਤਾਂਗੇ, ਪੂਰੀ ਇਲੈਕਸ਼ਨ ਜਿੱਤਾਂਗੇ, ਤੁਹਾਡੇ ਸਾਹਮਣੇ ਹੀ ਹੈ। ਆ ਸੋਸ਼ਲ ਮੀਡੀਆ ਨਾ ਦੇਖੋ, ਹਾਂਜੀ, ਤਾਂ ਪਰ ਮੇਰੇ ਖਿਆਲ ਹੁਣ ਤਾਂ ਸੋਸ਼ਲ ਮੀਡੀਆ 'ਤੇ ਵੀ ਕੰਮ ਘਟਿਆ, ਦੂਜਾ ਹੀ ਕੰਮ ਮਾਲ ਜ਼ਿਆਦਾ ਆਉਣ ਡਿਆ ਆ। ਹਾਂਜੀ, ਅਤੇ ਬਾਕੀ ਵੀ ਕੁੱਲ ਮਿਲਾ ਕੇ ਵੀ ਲੋਕਾਂ 'ਚ ਭੁਲੇਖੇ ਸੀਗੇ ਜਿਹੜਾ ਵੀ ਆਹ ਆਇਆ ਜੀ, ਉਹ ਆ ਜੀ, ਅਤੇ ਲੋਕਾਂ ਨੂੰ ਪਤਾ ਲੱਗਿਆ ਵੀ ਅਸਲੀਅਤ ਕੀ ਹੈ ਯਾਰ, ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ, ਇਹਦੇ ਪਿੱਛੇ ਕੋਈ ਗੇਮ ਹੈ ਕਿ R S S ticket announce ਕਰਦੀ ਹੈ।
ਹਾਂਜੀ।
ਜੇ ਵਿਰਸਾ ਸਿੰਘ ਵਲਟੋਹਾ ਸਵਾਲ ਖੜ੍ਹਾ ਕਰਦਾ, ਉਹਦਾ ਜਵਾਬ ਨਹੀਂ ਦਿੰਦੇ ਵੀ ਆਰ ਐਸ ਐਸ ਦਾ ਕੀ ਕਨੈਕਸ਼ਨ ਹੈ। ਜੇ ਸੁਖਬੀਰ ਸਿੰਘ ਬਾਦਲ ਸਵਾਲ ਕਰਦਾ ਹੈ ਵੀ ਭਾਈ ਆਰ ਐਸ ਐਸ ਦਾ ਕੀ ਕਨੈਕਸ਼ਨ ਹੈ, ਜਵਾਬ ਤਾਂ ਦੇ ਦਿਓ। ਜੇ ਵਿਰਸਾ ਸਿੰਘ ਵਲਟੋਹਾ ਕਹਿੰਦਾ ਕਿ ਆਓ ਯਾਰ, ਇੱਕ ਕਮਰਾ ਇੱਕ ਕੈਮਰਾ, ਪੂਰੀ ਦੁਨੀਆ ਲਿੰਕ 'ਤੇ ਦੇਖੂਗੀ, ਹਾਂਜੀ, ਦੁਨੀਆ ਦਾ ਜਿਹੜਾ ਮਰਜ਼ੀ ਬੰਦਾ ਲੈ ਆਓ, ਇੱਕ ਮੈਂ ਹੂੰ ਇੱਕ ਉਹ ਹੂੰ, ਮੈਂ ਸਵਾਲ ਵੀ ਨਹੀਂ ਕਰਦਾ, ਤੁਹਾਡੇ ਸਵਾਲਾਂ ਦੇ ਜਵਾਬ ਦਊਂ, ਮੇਰੇ 'ਚ ਕਮਜ਼ੋਰੀ ਸਾਬਤ ਕਰ ਦਿਓ, ਮੇਰਾ ਪੱਖ ਹੋਣਾ ਸਾਬਤ ਕਰ ਦਿਓ, ਮੈਨੂੰ ਝੂਠਿਆਂ ਕਰ ਦਿਓ, ਮੈਦਾਨ ਛੱਡ ਦਿਓ। ਕੋਈ ਆਇਆ ਇਹੋ ਜਿਹਾ ਮੌਕਾ ਕਦੀ ਕਿਸੇ ਨੇ ਦਿੱਤਾ ਹੈ? ਇਸ ਕਰਕੇ ਕਿ ਸੱਚ ਪੱਲੇ ਤਦ ਹੀ ਤਦ ਹੀ ਕਹਿੰਦੇ ਹਾਂ। ਅਤੇ ਲੋਕਾਂ ਨੂੰ ਵੀ ਕਹਿੰਦੇ ਕਿ ਭਾਈ ਸੱਚ ਸਮਝੋ, ਐਵੇਂ ਯਾਰ ਝੂਠ ਝਾੜ ਜਿਹਾ ਜਿਹੜਾ ਹੈ ਨਾ, ਕੋਈ ਕਿਸੇ ਦੀ ਬਾਂਹ ਵੇਲਣੇ 'ਚ ਨਹੀਂ ਜਾਈ। ਇਹਨੇ ਵੈਸੇ ਹੀ ਮੈਂ ਦਾਅਵੇ ਨਾਲ ਕਹਿਣਾ, ਮੈਂ ਗੁਰੂ ਨਗਰੀ 'ਚ ਬੈਠਾ ਹਾਂ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ। ਹਾਂਜੀ, ਇਹਨੇ ਵੈਸੇ ਵੈਸੇ ਹੀ ਦੋ ਚੌਂ ਮਹੀਨਿਆਂ ਤੱਕ ਆ ਜਾਣਾ, ਕਿਉਂਕਿ ਜਿਹੜੀ ਐਨ ਐਸ ਏ ਹੈ ਉਹਦੇ ਉਹਤੇ ਜਾਣ ਬੁੱਝ ਕੇ ਇਹਨਾਂ ਨੇ ਚੈਲੰਜ ਨਹੀਂ ਕੀਤੀ, ਕੋਈ ਵਕੀਲ ਖੜ੍ਹਾ ਨਹੀਂ ਕੀਤਾ, ਕਿਤੇ ਜਾ ਕੇ ਅਦਾਲਤ ਦੇ ਵਿੱਚ ਚੈਲੰਜ ਨਹੀਂ ਕੀਤੀ। ਹਾਂਜੀ, ਤਿੰਨ ਸੌ ਸੱਤ ਦੀ ਆ, ਅੱਜ ਲਾਓਗੇ ਤਾਂ ਕੱਲ੍ਹ ਜ਼ਮਾਨਤ ਹੋ ਜਾਂਦੀ ਹੈ।
ਹੂੰ
ਇਹ ਤੇ ਖੇਡ ਖੇਡੀ ਗਈ ਹੈ ਪ੍ਰਮੋਟ ਕਰਨ ਵਾਸਤੇ, ਹਾਂਜੀ, ਹਾਈਪ ਕ੍ਰੀਏਟ ਕਰਨ ਵਾਸਤੇ। ਉਹ ਕੌਣ ਨੇ ਉਹ ਤੁਹਾਨੂੰ ਪਤਾ ਹੀ ਹੈ।
ਠੀਕ, ਬਿਲਕੁਲ ਜੀ। ਇਹ ਸੀ ਸਾਡੇ ਨਾਲ ਵਿਰਸਾ ਸਿੰਘ ਜੀ ਵਲਟੋਹਾ, ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ, ਜੋ ਕਿ ਇਹਨਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ ਕਿ ਸਿੱਖ ਬ- ਬੰਦੀ ਸਿੰਘਾਂ ਵਾਸਤੇ ਵੀ ਜਿਹੜਾ ਦੱਸਿਆ ਵਾ, ਔਰ ਜਿਹੜੀਆਂ ਕੁਛ ਤਾਕਤਾਂ ਜਿਹੜੀਆਂ ਵਾ ਮਗਰ ਜਿਹੜੀਆਂ ਕੰਮ ਕਰ ਰਹੀਆਂ ਵਾ, ਕੁਛ ਜਿਹੜੇ ਆਪਣੇ ਆਪ ਨੂੰ ਪੰਥਕ ਅਖਵਾ ਰਹੇ ਨੇ, ਉਹਨਾਂ ਬਾਰੇ ਵੀ ਜਿਹੜਾ ਵਾ ਉਹ ਦੱਸਿਆ ਵਾ। ਸੰਦੀਪ ਮਿਲਾਪ, living India news, Tarn Taran.